ਢਿੱਡ ਵੀ ਛੋਟਾ ਹੋ ਜੇ, ਚਰਬੀ ਵੀ ਨਾ ਲਟਕੇ, ਮਾਸਪੇਸ਼ੀਆਂ ਮਜ਼ਬੂਤ ਤੇ ਕਸੀਆਂ ਜਾਣ, ਕੀ ਖਾਣਾ ਪਊਗਾ, ਕੀ ਕਰਨਾ ਪਊਗਾ? ਘਬਰਾਓ ਨਾ, ਬਿਲਕੁਲ ਹੀ ਸੌਖੇ ਜੇ ਸ਼ਬਦਾਂ ਵਿੱਚ ਦੱਸੂਗਾ। ਘੱਟ ਖਰਚੇ ਨਾਲ ਕੰਮ ਹੋ ਜਾਊਗਾ, ਸੌਖੀਆਂ ਕਸਰਤਾਂ ਦੇ ਨਾਲ ਕੰਮ ਹੋ ਜਾਊਗਾ, ਉਹ ਵੀ ਘਰੇ ਰਹਿ ਕੇ ਕੰਮ ਹੋ ਜਾਊਗਾ। ਖਾਣ ਪੀਣ ਦਾ ਟਾਈਮ ਟੇਬਲ ਬਣਾਉਣਾ ਪਊਗਾ, ਖਾਣਾ ਲੋੜ ਦੇ ਮੁਤਾਬਕ ਖਾਣਾ ਪਊਗਾ, ਜਿੰਨਾ ਖਾਣਾ ਖਾਓਗੇ ਉਹਨੂੰ ਸੰਤੁਲਿਤ ਕਰਨਾ ਪਊਗਾ, ਜਿਹਦੇ ਵਿੱਚ ਪ੍ਰੋਟੀਨ, ਫਾਈਬਰ ਤੇ ਚੰਗਾ ਫੈਟ ਹੋਵੇ, ਉਹ ਖਾਣਾ ਖਾਣਾ ਪਊਗਾ। ਰਾਤ ਦਾ ਖਾਣਾ ਘੱਟ ਤੇ ਟਾਈਮ ਦੇ ਨਾਲ ਖਾਣਾ ਸ਼ੁਰੂ ਕਰਨਾ ਪਊਗਾ। ਰੋਜ਼ਾਨਾ ਘੱਟੋ ਘੱਟ ਚਾਲੀ ਮਿੰਟ ਦੀ ਕੋਈ ਨਾ ਕੋਈ ਕਸਰਤ ਕਰਨੀ ਪਊਗੀ, ਜਿਹਦੇ ਵਿੱਚ jumping jacks, high knees, push up, squats, ਰੱਸੀ ਟੱਪਣਾ, ਰਨਿੰਗ ਜਾਂ ਵਾਕਿੰਗ ਕਰ ਸਕਦੇ ਹੋ। ਉਤਸ਼ਾਹ ਨਹੀਂ ਬਣ ਰਿਹਾ ਕਸਰਤ ਦਾ, ਤਾਂ ਤੁਸੀਂ ਮੇਰੇ ਨਾਲ ਸਵੇਰੇ ਸ਼ਾਮ ਇੱਕ ਲਾਈਵ ਕਸਰਤ ਵੀ ਕਰ ਸਕਦੇ ਹੋ, ਆਪਣੇ ਘਰ ਦੇ ਵਿੱਚ ਰਹਿ ਕੇ, ਬਹੁਤ ਘੱਟ ਖਰਚੇ ਦੇ ਨਾਲ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕਦਾ ਹੈ ਤੁਹਾਡਾ ਇੱਕ ਸ਼ੇਅਰ ਕਿਸੇ ਨੂੰ ਫਿੱਟ ਕਰ ਜਾਵੇ।